ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਪੰਜ ਟਾਹਲੀਆਂ ਹੈ। ਸੰਗਤ ਜੀ, ਇਸ ਸਥਾਨ ਤੇ ਸੰਗਤਾਂ ਇਕੱਠੀਆਂ ਹੋਈਆਂ ਤੇ ਇਸ ਸਥਾਨ ਤੇ ਦੀਵਾਨ ਸਜਾਏ ਗਏ ਅਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਇੱਥੇ ਗੁਰੂ ਜੀ ਨਗਰ ਵਸਾਓ। ਗੁਰੂ ਜੀ ਨੇ ਇੱਥੇ ਨਗਰ ਵਸਾਇਆ ਗੁਰੂ ਚੱਕ। ਅਤੇ ਫਿਰ ਸੰਗਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਇੱਥੇ ਪਾਣੀ ਦੀ ਬਹੁਤ ਸਮੱਸਿਆ ਹੈ। ਬਾਅਦ ਵਿੱਚ ਗੁਰੂ ਜੀ ਨੇ ਇੱਥੇ ਖੂਹ ਲਗਵਾਇਆ, ਜੋ ਮਾਤਾ ਗੁਜਰੀ ਜੀ ਦੇ ਨਾਮ ਤੇ ਇਤਿਹਾਸਕ ਖੂਹ ਅੱਜ ਵੀ ਮੌਜੂਦ ਹੈ। ਸੰਗਤ ਜੀ, ਇੱਥੇ ਜਦੋਂ ਗੁਰੂ ਜੀ ਨੇ ਘੋੜੇ ਬੱਧੇ ਪੰਜ ਕਿੱਲੇ ਗੱਡ ਕੇ, ਤੇ ਉਹ ਬਾਅਦ ਵਿੱਚ ਪੰਜ ਟਾਹਲੀਆਂ ਉੱਗ ਪਈਆਂ। ਅੱਜ ਵੀ ਟਾਹਲੀਆਂ ਇੱਥੇ ਮੌਜੂਦ ਹਨ ਅਤੇ ਸੰਗਤਾਂ ਦੂਰੋਂ ਦੁਰਾਡਿਆਂ ਤੋਂ ਦਰਸ਼ਨ ਕਰਨ ਆਉਂਦੀਆਂ ਹਨ। ਬਹੁਤ ਹੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈ ਜੀ ਇੱਥੇ। ਸੰਗਤ ਜੀ, ਇਸ ਜਗ੍ਹਾ ਤੇ ਗੁਰੂ ਸਾਹਿਬ ਦੇ ਤਿੰਨ ਵਾਰ ਚਰਨ ਪਏ ਹਨ ਅਤੇ ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਮੱਖਣ ਸ਼ਾਹ ਲਬਾਨਾ ਜੀ ਅਤੇ ਨਾਲ ਮਾਤਾ ਗੁਜਰ ਕੌਰ ਜੀ, ਮਾਤਾ ਸ਼ਰਨ ਕੌਰ ਜੀ ਤੇ ਹੋਰ ਵੀ ਕਾਫੀ ਸਿੰਘ ਆਏ ਸਨ। ਇਸ ਸਥਾਨ ਤੇ ਬਹੁਤ ਹੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਹੈ ਜੀ। ਸੰਗਤਾਂ ਦੂਰੋਂ ਦੁਰਾਡਿਓਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਜਦੋਂ ਹੋਲਾ ਮਹੱਲਾ ਲੱਗਦਾ ਹੈ, ਇਸ ਸਥਾਨ ਤੇ ਵੀ ਬਹੁਤ ਹੀ ਰੌਣਕਾਂ ਦੇਖਣ ਨੂੰ ਮਿਲਦੀਆਂ ਹਨ।